ਆਪਣਾ ਕੋਈ ਵੀ ਗੱਦਾ, ਰੂੰ ਵਾਲਾ, ਤਲਾਈ ਹੋਵੇ, ਕੰਬਲ ਹੋਵੇ, ਨਾਰੀਅਲ ਵਾਲਾ ਹੋਵੇ, ਕਿਸੇ ਵੀ ਕਿਸਮ ਦਾ ਆਪਣਾ ਪੁਰਾਣਾ ਗੱਦਾ ਲੈ ਕੇ ਆਓ, ਤਲਾਈਆਂ ਹੋਣ, ਦੋ ਹਜ਼ਾਰ ਰੁਪਏ ਚ ਕਟਾਓ ਤੇ ਆ ਗੱਦਾ ਲੈ ਜਾਓ ਸਿਰਫ ਤੇ ਸਿਰਫ ਪੱਚੀ ਸੌ ਰੁਪਏ ਦਾ ਜੋੜਾ, ਉਹ ਵੀ ਗਰੰਟੀ ਦੇ ਨਾਲ। ਸਾਡੇ ਵੱਲੋਂ ਗਿਆਰਾਂ ਤਰੀਕ ਤੋਂ ਲੈ ਕੇ, ਮਹੂਰਤ ਵਾਲੇ ਦਿਨ ਤੋਂ ਲੈ ਕੇ ਰੱਖੜੀ ਵਾਲੇ ਦਿਨ ਤੱਕ ਹਰ ਗਾਹਕ ਨੂੰ ਇੱਕ ਬੈੱਡਸ਼ੀਟ ਫ੍ਰੀ ਦਿੱਤੀ ਜਾਏਗੀ। ਸਾਡੀ ਵੀਡੀਓ ਜਿਹੜੇ ਵੀ ਇਹ ਦੇਖ ਰਹੇ ਨੇ, ਸ਼ੇਅਰ ਕਰਨਗੇ, ਪਹਿਲੇ ਦਸ ਬੰਦਿਆਂ ਨੂੰ ਇੱਕ ਗੱਦੇ ਦਾ ਜੋੜਾ ਫ੍ਰੀ ਦਿੱਤਾ ਜਾਏਗਾ। ਇਹ ਗਿਆਰਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਰੱਖੜੀ ਤੱਕ ਸਪੈਸ਼ਲ ਆਫਰ ਹੈ। ਇਹ ਵੈਸੇ ਅਸੀਂ ਵੇਚਦੇ ਹਾਂ ਪੱਚੀ ਸੌ ਰੁਪਏ ਦਾ ਜੀ, ਸਪੈਸ਼ਲ ਰੱਖੜੀ ਤੱਕ ਆਫਰ ਹੈ। ਲੁਧਿਆਣੇ ਸ਼ੋਰੂਮ ਖੋਲਣ ਦੀ ਖੁਸ਼ੀ ਦੇ ਵਿੱਚ ਤੁਹਾਨੂੰ ਦਵਾਂਗੇ ਸਿਰਫ ਦਸ ਦਿਨ ਤੇਈ ਸੌ ਰੁਪਈਆ ਦਾ ਜੀ। ਲੋਕਲ ਗੱਦਾ ਹੁੰਦਾ, ਉਰੇ ਬੈਠੇ ਆ, ਉਰੇ ਫੈਕਟਰੀ ਲੱਗ ਗਈ, ਉਹ ਗੱਦਾ ਨਹੀਂ ਹੈਗਾ। ਸਾਡੇ ਕੋਲ ਬ੍ਰਾਂਡ ਦਾ ਮਿਲੂਗਾ, ਜਿਹੜਾ ਹਿੰਦੁਸਤਾਨ ਦੀ ਹਰ ਦੁਕਾਨ ਤੇ ਗੱਦਾ ਪਿਆ ਹੋਵੇ। ਹੁਣ ਅਸੀਂ ਅੱਜ ਲੁਧਿਆਣੇ ਇਹ ਪਾ ਰਹੇ ਹਾਂ ਜਿਹੜੀ ਸਕੀਮ ਹੈ, ਸਾਨੂੰ ਦੇਖੇ ਦੇਖੇ ਹੋਰ ਬੜੇ ਸ਼ੁਰੂ ਹੋ ਜਾਣਗੇ, ਪਰ ਇੱਕ ਚੀਜ਼ ਦਾ ਧਿਆਨ ਰੱਖਣਾ, ਉਹ ਗੱਦੇ ਤੇ ਹੀ ਰੇਟ ਵਧਾ ਕੇ ਘਟਾਣਗੇ। ਸਾਡੇ ਜਿਹੜੇ ਰੇਟ ਹੋਣਗੇ ਉਹ ਕੰਪਨੀ ਵੱਲੋਂ ਰੇਟ ਹੈ। ਇਹ ਹੈਗਾ ਜੀ ਗਿਆਰਾਂ ਹਜ਼ਾਰ ਦਾ, ਸਾਡੇ ਕੋਲ ਤੁਹਾਨੂੰ ਮਿਲੇਗਾ ਨੌ ਹਜ਼ਾਰ ਦਾ, ਦੋ ਹਜ਼ਾਰ ਦੇ ਪੁਰਾਣੇ ਵੀ ਕੱਟੇ ਗਏ, ਸਿਰਫ ਤੇ ਸਿਰਫ ਸੱਤ ਹਜ਼ਾਰ ਰੁਪਏ ਦਾ ਜੋੜਾ ਜੀ।
ਸਿੱਧਾ ਸਿੱਧਾ ਪੰਜ ਛੇ ਹਜ਼ਾਰ ਰੁਪਏ ਦਾ ਫਰਕ।
ਮਾਰਕੀਟ 'ਚ ਸੱਤ ਹਜ਼ਾਰ ਦਾ ਵਿਕ ਰਿਹਾ। ਕੋਈ ਕਹਿ ਦਿੰਦਾ ਇਹਦੇ ਨਾਲ ਅਸੀਂ ਦੀਵਾਲੀ ਦੇ ਜੀ ਕੰਬਲ ਫ੍ਰੀ ਕਰਤਾ ਪੰਜ ਸੌ ਰੁਪਈਆਂ ਦਾ, ਉਹ ਰੇਟ ਵਿੱਚ ਲੱਗੇ ਹੁੰਦੇ ਆ। ਸਾਡੇ ਕੋਲ ਸਪੈਸ਼ਲ ਪੰਜ ਸੌ ਰੁਪਈਆ ਰੇਟ ਤੋਂ ਲੈਸ ਮਿਲੇਗਾ ਜੀ।
ਟੀਜੀ ਫਰਨੀਚਰਸ ਤੋਂ ਆ ਗੱਦੇ ਮੰਗਾਣੇ ਹੋਣ ਤਾਂ ਕਿਵੇਂ ਮੰਗਾਉਣਗੇ?
ਸਾਨੂੰ ਸਿਰਫ ਵੀਡੀਓ ਤੇ ਸਕਰੀਨਸ਼ਾਟ ਖਿੱਚ ਕੇ ਸਾਡੇ ਨੰਬਰ ਤੇ WhatsApp ਕਰੋ, Google Pay ਕਰੋ, ਗੱਦਾ ਤੁਹਾਨੂੰ ਪਹੁੰਚ ਕਰ ਦਾਂਗੇ। ਜਿਹਦੀ ਪਿੱਠ ਦਰਦ ਹੁੰਦੀ ਹੈ ਨਾ ਜੀ ਗੱਦੇ ਪੈਣ ਤੇ, ਜਿਹੜਾ ਕਹਿੰਦਾ ਮੈਨੂੰ ਦੂਜੇ ਪਾਸੇ ਬੈੱਡ ਤੇ ਲੇਟ ਕੇ ਕਿਸੇ ਦੇ ਨੀਂਦ ਨਹੀਂ ਆਉਂਦੀ, ਉਹ ਸਾਡੇ ਕੋਲ ਜ਼ਰੂਰ ਆਵੇ ਇੱਕ ਵਾਰ। ਜੇ ਪੰਦਰਾਂ ਵੀਹ ਦਿਨ 'ਚ ਉਹਦੀ ਪਿੱਠ ਦਰਦ ਠੀਕ ਨਾ ਹੋਈ, ਅਸੀਂ ਗੱਦਾ ਉਹਨੂੰ ਫ੍ਰੀ ਦੇ ਦਾਂਗੇ ਜੀ। ਤੁਸੀਂ ਤੁਹਾਡਾ ਬਜਟ ਨਹੀਂ ਹੈਗਾ, ਤੁਸੀਂ ਕਿਸ਼ਤਾਂ ਤੇ ਲੈਣਾ ਚਾਹੁੰਦੇ ਹੋ, ਬਜਾਜ ਫਾਈਨੈਂਸ ਤੇ ਵੀ ਮਿਲੂਗਾ ਇੱਕ ਰੁਪਿਆ ਦੇ ਕੇ। ਜਿੱਥੇ ਮਾਲਿਸ਼ ਵਾਲੇ ਬਹਿੰਦੇ ਨੇ, ਜਵਾਹਰ ਲਾਲ ਕੈਂਪ, ਪਾਣੀ ਵਾਲੀ ਟੈਂਕੀ ਵਾਲਾ ਪਾਰਕ, ਭਰਤਨਗਰ ਚੌਂਕ ਤੇ ਟੀਜੀ ਫਰਨੀਚਰ ਦੇ ਨਾਮ ਤੋਂ ਹੈ। ਸਾਡੇ ਕੋਲ ਵੀਰ ਜੀ ਜਿਹੜਾ ਵਨ ਪੀਸ ਗੱਦਾ ਹੁੰਦਾ, ਵਨ ਪੀਸ ਜਿਹਨੂੰ ਕਹਿ ਦਿੰਦੇ ਆ, ਉਹ ਸ਼ੁਰੂਆਤ ਹੈਗੀ ਹੈ ਸੱਤ ਹਜ਼ਾਰ ਤੋਂ। ਸੱਤ ਹਜ਼ਾਰ ਤੋਂ ਲੈ ਕੇ ਇਸ ਟਾਈਮ ਅੱਜ ਜਦੋਂ ਵੀਡੀਓ ਬਣਾ ਰਹੇ ਆ ਪੰਜਾਹ ਹਜ਼ਾਰ ਤੱਕ ਹੈਗਾ। ਬੜੀ ਜਲਦੀ ਉਰੇ ਵੀ ਤੁਹਾਨੂੰ ਦੋ ਦੋ ਲੱਖ ਰੁਪਏ ਦੇ ਗੱਦੇ ਲਗਜ਼ਰੀ Mattress ਵੀ ਮਿਲਣਗੇ। ਮੈਂ ਚੈਲੰਜ ਕਰਦਾ, ਚੈਲੰਜ, ਕੋਈ ਦੁਕਾਨਦਾਰ ਐਵੇਂ ਨਹੀਂ ਕਰਕੇ ਦਿੰਦਾ। ਜੀਐਸਟੀ ਨੰਬਰ ਹੈ ਮੇਰਾ। ਜਿਹੜਾ ਦੁਕਾਨਦਾਰ ਕਹਿੰਦਾ ਕਿ ਬਿੱਲ ਨਾਲ ਉਹ ਤੁਹਾਨੂੰ ਪੈਸੇ ਛੱਡ ਦਿੰਦੇ ਆ, ਸਮਝੋ ਤੁਹਾਨੂੰ ਡੁਪਲੀਕੇਟ ਚੀਜ਼ ਦੇ ਰਿਹਾ।
ਪਟਿਆਲਾ ਦੇ ਮਸ਼ਹੂਰ ਟੀਜੀ ਗੱਦਿਆਂ ਵਾਲੇ ਹੁਣ ਤੁਹਾਡੇ ਆਪਣੇ ludhiana ਸ਼ਹਿਰ ਦੇ ਵਿੱਚ ਆ ਚੁੱਕੇ ਨੇ। ਪਟਿਆਲਾ ਦੇ ਵਿੱਚ ਲੋਕਾਂ ਦੇ ਲਈ ਸੁਣਿਆ ਬਹੁਤ ਆਫਰਾਂ ਲੈ ਕੇ ਆਉਂਦੇ ਨੇ। ludhiana ਦੇ ਵਿੱਚ ਕੀ ਲੋਕਾਂ ਲਈ ਆਫਰਾਂ ਲੈ ਕੇ ਆਏ ਨੇ, ਕਿਉਂਕਿ punjab ਦੇ ਮੰਨੇ ਪਰਮੰਨੇ ਡੀਲਰ ਵੀ ਨੇ, ਤੇ ਗੱਲਬਾਤ ਕਰਦੇ ਕਿ ਆਖਰ punjab ਦੇ ludhiana ਸ਼ਹਿਰ ਦੇ ਲਈ ਕੀ ਕੁਝ ਟੀਜੀ ਫਰਨੀਚਰ ਵਾਲੇ ਜਿਹੜੇ ਨੇ ਉਹ ਲੈ ਕੇ ਪਹੁੰਚੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਹੋ ਸਰ?
ਬਿਲਕੁਲ ਜੀ, ਬਿਲਕੁਲ ਵੀਰ ਜੀ,
ਪਟਿਆਲਾ ਦੇ ਵਿੱਚ ਤੁਹਾਡੀ ਬਹੁਤ ਸਾਰੀ ਵੀਡੀਓਜ਼ ਦੇਖੀ ਤੇ ਅਸੀਂ ਲੋਕਾਂ ਤੋਂ ਸੁਣਿਆ ਟੀਜੀ ਫਰਨੀਚਰ ludhiana ਸ਼ਹਿਰ ਦੇ ਵਿੱਚ ਵੀ ਆ ਗਿਆ ਹੈ। ਕੀ ਲੈ ਕੇ ਆਏ ਹੋ ludhiana ਸ਼ਹਿਰ ਦੇ ਲੋਕਾਂ ਦੇ ਲਈ?
ਬਿਲਕੁਲ ਆ ਗਏ ਆ ਜੀ। ਲੁਧਿਆਣੇ ਵਿੱਚ ਅਸੀਂ ਪਟਿਆਲੇ ਤੋਂ ਵੱਧ ਆਫਰਾਂ ਲੈ ਕੇ ਆਏ ਹਾਂ। ਲੁਧਿਆਣੇ ਵਿੱਚ ਸਾਡੇ ਸ਼ੋਰੂਮ ਦੀ ਓਪਨਿੰਗ ਹੈ ਗਿਆਰਾਂ ਤਰੀਕ ਦਾ ਸੰਡੇ ਨੂੰ। ਗਿਆਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਦਸ ਦਿਨ ਦਾ ਸਪੈਸ਼ਲ ਡਿਸਕਾਊਂਟ ਹੈ ਪਟਿਆਲੇ ਤੋਂ ਵੱਧ ਉਰੇ, ਸਿਰਫ ਲੁਧਿਆਣੇ 'ਚ, ਪਟਿਆਲੇ ਨਹੀਂ। ਪਟਿਆਲੇ ਉਹੀ ਰੇਟ ਹੈ, ਲੁਧਿਆਣੇ ਸਪੈਸ਼ਲ ਡਿਸਕਾਊਂਟ ਆ। ਉਹ ਤੁਹਾਨੂੰ ਚੀਜ਼ਾਂ ਦਿਖਾ ਦਿੰਦੇ ਆ।
ਤੇ ਸਰ, ਆਓ ਆਪਾਂ ਫਿਰ ਦੇਖੀਏ ਕੀ ਕੀ ਲੈ ਕੇ ਆਏ ਹੋ ਤੇ ਆਪਣੇ ਸਾਰੇ ਵਿਊਅਰਸ ਨੂੰ ਦਿਖਾਈਏ, ludhiana ਦੇ ਲੋਕਾਂ ਨੂੰ ਦਿਖਾਈਏ ਵੀ ludhiana ਦੇ ਲਈ ਕੀ ਲੈ ਕੇ ਆਏ ਹੋ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਜੋ ਲੋਕ ਦੇਖਦੇ ਨੇ ਉਹਨਾਂ ਨੂੰ ਇੱਕ ਚੀਜ਼ ਕਵਾਂਗਾ, ਕਿਸੇ ਤੋਂ ਵੀ ਚੀਜ਼ ਲਓ, ਇੱਕ ਬਿੱਲ ਸਮੇਤ ਲਓ, ਇੱਕ ਬ੍ਰਾਂਡ ਕੰਪਨੀ ਦੀ ਆਈਟਮ ਲਓ, ਲੋਕਲ ਮੇਡ ਕੁਛ ਨਾ ਲਓ। ਹੁਣ ਲੋਕਲ ਮੇਡ ਕੀ ਹੁੰਦਾ? ਜਿਸ ਸ਼ਹਿਰ 'ਚ ਬਣਦੀ ਹੈ ਉਸੇ ਸ਼ਹਿਰ 'ਚ ਹੀ ਵਿਕਦੀ ਹੈ। ਜਿਵੇਂ ਕੋਕੋ ਕੋਲਾ, ਕੋਕੋ ਕੋਲਾ ਬੰਬੇ ਵੀ ਮਿਲਦਾ, ਕਰਨਾਟਕਾ ਵੀ ਮਿਲਦਾ, ਕਸ਼ਮੀਰ ਵੀ ਮਿਲਦਾ। ਉਵੇਂ ਹੀ ਕੂਅਰ ਫੋਮ ਹੋ ਗਿਆ, ਸਲੀਪ ਸਪਾਈਨ ਹੋ ਗਿਆ, ਫਲੈਸ਼ ਹੋ ਗਿਆ, ਆਲ ਓਵਰ ਇੰਡੀਆ ਹਰ ਵੱਡੇ ਸ਼ੋਰੂਮ 'ਚ ਗੱਦਾ ਪਿਆ। ਸਾਡੇ ਕੋਲ ਤੁਹਾਨੂੰ ਕੋਈ ਵੀ ਗੱਦਾ ਮਿਲੇਗਾ, ਕੰਪਨੀ ਦਾ ਮਿਲੇਗਾ, ਲੋਕਲ ਮੇਡ ਨਹੀਂ ਮਿਲੇਗਾ। ਆਹ ਦੇਖੋ, ਹੁਣ ਤੁਹਾਨੂੰ ਗੱਦਾ ਦਿਖਾਉਂਦੇ ਆ। ਜਿਵੇਂ ਵੀਰ ਜੀ ਇਹ ਸਤਾਈ ਸੌ ਪਚਾਨਵੇਂ ਰੁਪਏ ਦਾ ਪੀਸ ਹੈ, ਇੱਕ ਪੀਸ। ਜੋੜੇ ਦਾ ਰੇਟ ਹੋ ਗਿਆ ਅੰਦਾਜ਼ਾ ਪਚਵੰਜਾ ਸੌ ਰੁਪਏ। ਸਾਡੀ ਦੁਕਾਨ ਤੇ ਇਹਦਾ ਰੇਟ ਹੈਗਾ ਬਵੰਜਾ ਸੌ ਰੁਪਏ, ਪਲੱਸ ਦੋ ਹਜ਼ਾਰ ਰੁਪਏ ਦਾ ਅਸੀਂ ਪੁਰਾਣਾ ਕੱਟਾਂਗੇ। ਆਪਣਾ ਕੋਈ ਵੀ ਗੱਦਾ, ਰੂੰ ਵਾਲਾ, ਤਲਾਈ ਹੋਵੇ, ਕੰਬਲ ਹੋਵੇ, ਨਾਰੀਅਲ ਵਾਲਾ ਹੋਵੇ, ਕਿਸੇ ਵੀ ਕਿਸਮ ਦਾ ਆਪਣਾ ਪੁਰਾਣਾ ਗੱਦਾ ਲੈ ਕੇ ਆਓ, ਤਲਾਈਆਂ ਹੋਣ, ਦੋ ਹਜ਼ਾਰ ਰੁਪਏ ਚ ਕਟਾਓ ਤੇ ਆ ਗੱਦਾ ਲੈ ਜਾਓ ਸਿਰਫ ਤੇ ਸਿਰਫ ਬੱਤੀ ਸੌ ਰੁਪਏ ਦਾ ਜੋੜਾ, ਉਹ ਵੀ ਗਰੰਟੀ ਦੇ ਨਾਲ, ਜੀਐਸਟੀ ਬਿੱਲ ਦੇ ਉੱਪਰ ਗਰੰਟੀ ਹੈ। ਦੇਖੋ, ਅੱਜ ਦੇ ਸਮੇਂ 'ਚ ਰੂੰ ਵਾਲਾ ਗੱਦਾ ਵੀ ਨਹੀਂ ਆਉਂਦਾ ਇਹ ਰੇਟ ਦਾ। ਬੱਤੀ ਸੌ ਰੁਪਏ ਦਾ ਜੋੜਾ ਹੈ, ਪੀਸ ਨਹੀਂ, ਜੋੜਾ ਬੱਤੀ ਸੌ ਦਾ ਦੇਵਾਂਗੇ ਵੀਰ ਜੀ।
ਤੇ ਪੁਰਾਣੇ ਗੱਦੇ ਲੈ ਕੇ ਕੀ ਕਰਦੇ ਹੋ ਤੁਸੀਂ? ਤੇ ਪੁਰਾਣੇ ਗੱਦੇ ਨੂੰ ਵਾਪਸ ਲੈ ਕੇ ਤੁਸੀਂ ਨਵੇਂ ਦੇ ਰਹੇ ਹੋ, ਫਿਰ ਕੀ ਪ੍ਰਾਈਸ ਦੇ ਵਿੱਚ ਪਏਗਾ ਗੱਦਾ?
ਦੇਖੋ ਵੀਰ ਜੀ, ਕਈ ਵਾਰ ਕੀ ਹੁੰਦਾ ਹੈ, ਲੋਕਾਂ ਨੂੰ ਸਮਝ ਘੱਟ ਹੁੰਦੀ ਹੈ, ਜਿਸ ਜਿਹੜਾ ਬੰਦਾ ਕੰਮ ਕਰ ਰਿਹਾ ਉਹਨੂੰ ਪਤਾ ਹੁੰਦਾ। ਜਿਵੇਂ ਰੂੰ ਹੈ, ਸਾਰੀ ਜ਼ਿੰਦਗੀ ਰੂੰ ਕਦੀ ਖਰਾਬ ਨਹੀਂ ਹੁੰਦੀ, ਉਹਨੂੰ ਦੁਬਾਰਾ ਭਜਾ ਲਓ। ਉਵੇਂ ਨਾਰੀਅਲ ਹੈ। ਅੱਜ ਤੋਂ ਕੁਝ ਸਮੇਂ ਪਹਿਲਾਂ ਨਾਰੀਅਲ ਦਾ ਗੱਦਾ ਚੱਲਦਾ ਸੀ। ਨਾਰੀਅਲ ਅੱਜ ਦੇ ਸਮੇਂ 'ਚ ਸਾਡੀ ਭਾਸ਼ਾ ਵਿੱਚ ਸੋਨੇ ਤੋਂ ਮਹਿੰਗਾ ਹੈ। ਉਸ ਨਾਰੀਅਲ ਦੇ ਗੱਦਿਆਂ ਨੂੰ ਭਿਜਾਇਆ ਜਾਂਦਾ ਤੇ ਦੁਬਾਰਾ ਉਹਦੀ ਵਰਤੋਂ ਲਿਆ ਕੇ ਉਹਨੂੰ, ਕਿਉਂਕਿ ਨਾਰੀਅਲ ਦਾ ਗੱਦਾ ਤਾਂ ਵਿਕਦਾ ਨਹੀਂ, ਉਹ ਜਿਵੇਂ ਸੋਫੇ ਬਣਦੇ ਆ, ਗੱਦੀਆਂ ਬਣਦੀਆਂ, ਉਹਦੇ ਵਿੱਚ ਨਾਰੀਅਲ ਪੈਂਦਾ, ਤੇ ਉਹ ਨਾਰੀਅਲ ਉਵੇਂ ਮੰਗਾਈਏ ਬਹੁਤ ਮਹਿੰਗਾ ਪੈਂਦਾ, ਉਰੇ ਪਲਾਨ ਲੱਗੇ ਪਰ ਉਹ ਨਾਰੀਅਲ ਨੂੰ ਵਰਤੋਂ 'ਚ ਲਿਆਇਆ ਜਾਂਦਾ। ਰੂੰ ਦਾ ਗੱਦਾ ਹੋਏਗਾ, ਰੂੰ ਵਰਤੋਂ 'ਚ ਆ ਜਾਂਦੀ ਹੈ। ਫੋਮ ਦਾ ਹੋਏਗਾ, ਉਹਦੇ ਟੁਕੜੇ ਬਣ ਕੇ ਸਰਾਣੇ ਬਣਦੇ ਆ। ਇਸ ਕਰਕੇ ਵੱਡੀਆਂ ਫੈਕਟਰੀਆਂ ਇਹ ਚੀਜ਼ਾਂ ਲੈ ਕੇ ਸਰ ਫੋਮ ਹੋਏਗੀ ਉਹਨੂੰ ਸਰਾਣਾ ਬਣਾ ਦੇਗੀ, ਨਾਰੀਅਲ ਹੋਏਗੀ ਉਹਨੂੰ ਨਾਰੀਅਲ ਵੇਚ ਦੇਗੀ, ਰੂੰ ਹੋਏਗੀ ਰੂੰ ਚ ਵੇਚ ਦੇਗੀ ਜੀ।
ਅੱਛਾ, ਗੱਦੇ ਬਹੁਤ ਸਾਰੇ ਦਿਖ ਰਹੇ ਨੇ, ਇਹ ਸਾਰੇ Branded ਗੱਦੇ ਨੇ? ਕਿਹੜੇ ਗੱਦੇ ਨੇ ਇਹ ਤੁਹਾਡੇ ਕੋਲ ਜਿਹੜੇ ਦੇਖ ਰਹੇ?
ਬਿਲਕੁਲ ਵੀਰ ਜੀ, ਸਾਡੇ ਕੋਲ ਬ੍ਰਾਂਡ ਹੀ ਮਿਲੇਗਾ, ਲੋਕਲ ਕੋਈ ਨਹੀਂ ਮਿਲੇਗਾ। ਹੁਣ ਜਿਵੇਂ ਸਲੀਪ ਸਪਾਈਨ ਹੈ, ਸਲੀਪ ਸਪਾਈਨ ਦੇ ਛਪੰਜਾ ਮਾਡਲ ਆਉਂਦੇ ਆ। ਇਹ ਆਮ ਤੋਂ ਛੇ ਹਜ਼ਾਰ ਤੋਂ ਲੈ ਕੇ ਹਾਈਐਸਟ ਗੱਦਾ ਇਹਨਾਂ ਦਾ ਜਿਹੜਾ ਹੈਗਾ ਇੱਕ ਲੱਖ ਪਚਾਸੀ ਹਜ਼ਾਰ ਤੱਕ ਆਉਂਦਾ ਜੀ ਹਾਈਐਸਟ। ਸਾਡੇ ਕੋਲ ਤੁਹਾਨੂੰ ਅਵੇਲੇਬਲ ਜਿਹੜਾ ਹੁੰਦਾ ਪੰਜਾਹ ਹਜ਼ਾਰ ਤੱਕ, ਪਚਵੰਜਾ ਹਜ਼ਾਰ ਤੱਕ ਪਿਆ ਮਿਲ ਜੂਗਾ ਗੱਦਾ।
ਇੰਨਾ ਫਰਕ ਹੈ ਤੁਹਾਡੇ ਕੋਲ?
ਬਿਲਕੁਲ ਜੀ ਬਿਲਕੁਲ। ਹਰ ਚੀਜ਼ ਤੁਸੀਂ ਆਨਲਾਈਨ ਕਿਸੇ ਵੀ ਸਾਈਟ ਤੇ ਚੈੱਕ ਕਰ ਲਓ, ਚਾਲੀ ਹਜ਼ਾਰ ਬਿਆਲੀ ਹਜ਼ਾਰ ਵਿਕਦੇ ਆ, ਤੇ ਸਾਡੇ ਕੋਲ ਤੁਹਾਨੂੰ ਇਹ ਸਿਰਫ ਗੱਦਾ ਮਿਲੇਗਾ ਬਾਈ ਹਜ਼ਾਰ ਰੁਪਏ ਵਿੱਚ।
ਸਰ, ਇਹਨਾਂ ਗੱਦਿਆਂ ਦੀ ਖਾਸੀਅਤ ਕੀ ਹੈ ਟੀਜੀ ਫਰਨੀਚਰ ਵੱਲੋਂ?
ਦੇਖੋ ਜੀ, ਖਾਸੀਅਤ ਐਵੇਂ ਹੈ, ਸਾਰੇ ਬ੍ਰਾਂਡ ਦੇ ਮਿਲਣਗੇ, ਲੋਕਲ ਗੱਦਾ ਕੋਈ ਨਹੀਂ ਹੈ ਸਾਡੇ ਕੋਲ। ਸਾਡੇ ਕੋਲ ਉਹ ਗੱਦਾ ਮਿਲੂਗਾ ਜਿਵੇਂ ਤੁਹਾਡੇ ਵੀਡੀਓ ਮਾਧਿਅਮ ਕੋਈ ਜਲੰਧਰ ਦੇਖ ਰਿਹਾ, ਕੋਈ ਅੰਮ੍ਰਿਤਸਰ ਦੇਖ ਰਿਹਾ, ਕੋਈ ਪਟਿਆਲੇ ਦੇਖ ਰਿਹਾ, ਹਰ ਸ਼ੋਰੂਮ ਜਾਂ ਕੰਪਨੀ ਦੇ ਗੱਦੇ ਉੱਥੇ ਪਏ ਨੇ। ਹੁਣ ਸਾਡੇ ਕੋਲ ਜਿਵੇਂ ਆ ਤੁਹਾਨੂੰ ਦੱਸਿਆ ਬੱਤੀ ਸੌ ਦਾ ਜੋੜਾ ਜੀ ਪੁਰਾਣੇ ਕੱਟ ਕੇ, ਉਦਾਂ ਹੀ ਆਹ ਗੱਦਾ ਇਹ ਤੁਹਾਨੂੰ ਅਸੀਂ ਦੇਵਾਂਗੇ ਜਿਵੇਂ ਪੈਂਤੀ ਸੌ ਰੁਪਏ ਦਾ, ਦੋ ਹਜ਼ਾਰ ਦੇ ਪੁਰਾਣੇ ਕੱਟ ਕੇ ਸਿਰਫ ਪੰਦਰਾਂ ਸੌ ਰੁਪਏ ਦਾ ਜੋੜਾ ਜੀ। ਇਸ ਦੇ ਮਾਧਿਅਮ ਰਾਹੀਂ ਦੇਖੋ ਆਹ ਹੈਵੀ ਰੇਂਜ ਸ਼ੁਰੂ ਹੋ ਜਾਂਦੀ ਹੈ। ਇਹ ਹੈਗਾ ਜੀ ਗਿਆਰਾਂ ਹਜ਼ਾਰ ਦਾ, ਸਾਡੇ ਕੋਲ ਤੁਹਾਨੂੰ ਮਿਲੇਗਾ ਨੌ ਹਜ਼ਾਰ ਦਾ, ਦੋ ਹਜ਼ਾਰ ਦੇ ਪੁਰਾਣੇ ਵੀ ਕੱਟੇ ਗਏ, ਸਿਰਫ ਤੇ ਸਿਰਫ ਸੱਤ ਹਜ਼ਾਰ ਰੁਪਏ ਦਾ ਜੋੜਾ ਜੀ।
ਸਿੱਧਾ ਸਿੱਧਾ ਪੰਜ ਛੇ ਹਜ਼ਾਰ ਰੁਪਏ ਦਾ ਫਰਕ।
ਮੈਂ ਕਿਹਾ ਵੀਰ ਜੀ, ਤੁਸੀਂ ਆਪਣੇ ਕਿਤੇ ਵੀ ਰੇਟ ਟਰਾਈ ਕਰਕੇ ਆਓ, ਸਾਡੀ ਦੁਕਾਨ ਤੇ ਆਣਾ ਪਹਿਲਾਂ ਟਰਾਈ ਕਰੋ, ਜੋ ਰੇਟ ਮਿਲਦਾ ਹੋਏਗਾ ਦੋ ਹਜ਼ਾਰ ਦੇ ਪੁਰਾਣੇ ਕਟਾ ਕੇ, ਜਿਵੇਂ ਤੁਹਾਨੂੰ ਕਿਤੇ ਸੱਤ ਹਜ਼ਾਰ ਦਾ ਗੱਦਾ ਮਿਲ ਰਿਹਾ, ਸਾਡੇ ਕੋਲ ਦੋ ਹਜ਼ਾਰ ਦੇ ਪੁਰਾਣੇ ਕਟਾ ਕੇ ਉਹੀ ਗੱਦਾ ਪੰਜ ਹਜ਼ਾਰ ਦਾ ਲੈ ਜਾਓ।
ਪਰ ਇਸ ਤਰ੍ਹਾਂ ਦੇ ਗੱਦੇ ਤਾਂ ਹੋਰ ਵੀ ਸ਼ਾਪਸ ਵਾਲੇ ਦੇ ਰਹੇ ਨੇ, ਹੋਰ ਦੁਕਾਨਾਂ ਵਾਲੇ ਦੇ ਰਹੇ ਨੇ, ਫਿਰ ਟੀਜੀ ਫਰਨੀਚਰ ਖਾਸ ਕੀ ਇਹਦੇ ਚ?
ਵੀਰ ਜੀ, ਮੈਂ ਪਹਿਲਾਂ ਹੀ ਇਹ ਗੱਲ ਬੋਲੀ ਹੈ, ਸਾਡੇ ਕੋਲ ਕੋਕੋ ਕੋਲਾ ਮਿਲੇਗਾ ਜਿਹੜਾ ਹਰ ਪੂਰੇ ਇੰਡੀਆ 'ਚ ਵਿਕ ਰਿਹਾ। ਸਾਡੇ ਕੋਲ ਲੋਕਲ ਗੱਦਾ ਨਹੀਂ ਵਿਕੇਗਾ। ਲੋਕਲ ਗੱਦਾ ਹੁੰਦਾ ਉਰੇ ਬੈਠੇ ਆ ਉਰੇ ਫੈਕਟਰੀ ਲੱਗ ਗਈ, ਉਹ ਗੱਦਾ ਨਹੀਂ ਹੈਗਾ। ਸਾਡੇ ਕੋਲ ਬ੍ਰਾਂਡ ਦਾ ਮਿਲੂਗਾ ਜਿਹੜਾ ਹਿੰਦੁਸਤਾਨ ਦੀ ਹਰ ਦੁਕਾਨ ਤੇ ਗੱਦਾ ਪਿਆ ਵੀਰ ਜੀ।
ਅੱਛਾ, ਸਭ ਤੋਂ ਹਾਈਐਸਟ ਗੱਦਾ ਟੀਜੀ ਫਰਨੀਚਰ ਕੋਲ ਕਿਹੜਾ ਹੈਗਾ ਤੇ ਸਭ ਤੋਂ ਲੋਐਸਟ ਜਿਹੜਾ, ਕਿਉਂਕਿ ਕਈ ਲੋਕ ਜਿਹੜੇ ਨੇ ਅਫੋਰਡ ਨਹੀਂ ਕਰ ਪਾਉਂਦੇ ਵੀ ਅਸੀਂ ਘੱਟ ਲੈਵਲ ਦਾ ਲੈਣਾ ਹੈ।
ਦੇਖੋ ਵੀਰ ਜੀ, ਗੱਦਾ ਸਾਡੇ ਕੋਲ ਪੰਦਰਾਂ ਸੌ ਰੁਪਏ ਤੋਂ ਸ਼ੁਰੂ ਹੈ, ਪਰ ਉਹ ਗਰੰਟੀ ਨਹੀਂ ਹੁੰਦੀ। ਜਿਹੜਾ ਗਰੰਟੀ ਵਾਲਾ ਗੱਦਾ ਸਾਡੇ ਕੋਲ ਦੋ ਹਜ਼ਾਰ ਰੁਪਏ ਤੋਂ ਸ਼ੁਰੂ ਹੈ। ਜਿਵੇਂ ਚਾਰ ਹਜ਼ਾਰ ਦਾ ਗੱਦਾ ਦੋ ਹਜ਼ਾਰ ਦੇ ਪੁਰਾਣੇ ਕੱਟੇ ਕੇ ਸਿਰਫ ਦੋ ਹਜ਼ਾਰ ਦਾ ਪਊਗਾ। ਸਾਡੇ ਕੋਲ ਗਿਆਰਾਂ ਤਰੀਕ ਇਹਦੀ ਓਪਨਿੰਗ ਹੈ ਦੁਕਾਨ ਦੀ ਲੁਧਿਆਣੇ ਸ਼ਹਿਰ 'ਚ, ਕਿਉਂਕਿ ਅਸੀਂ ਹਰ ਸਾਲ ਵੀਡੀਓ ਪਾਉਂਦੇ ਆ, ਲੋਕਾਂ ਨੂੰ ਭੁਲੇਖਾ ਨਾ ਪਵੇ। ਇਸ ਵਾਰ ਜਿਹੜੀ ਇਹ ਵੀਡੀਓ ਪੈ ਰਹੀ ਹੈ ਲੁਧਿਆਣੇ ਸ਼ਹਿਰ 'ਚ ਅਸੀਂ ਆ ਗਏ ਹਾਂ। ਟੀਜੀ ਫਰਨੀਚਰ ਦਾ ਸ਼ੋਰੂਮ ਲੁਧਿਆਣੇ ਸ਼ਹਿਰ 'ਚ ਖੁੱਲ ਚੁੱਕਾ ਹੈ। ਜਿਹੜਾ ਵੀ ਗੱਦਾ ਲਓਗੇ ਗਿਆਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਸਪੈਸ਼ਲ ਡਿਸਕਾਊਂਟ ਦਿੱਤਾ ਜਾਏਗਾ ਵੀਰ ਜੀ।
ਡਿਸਕਾਊਂਟ ਕੀ ਦੋਗੇ? ਪਟਿਆਲੇ ਵਾਲਿਆਂ ਨੂੰ ਤਾਂ ਤੁਸੀਂ ਬਹੁਤ ਕੁਝ ਦਿੰਦੇ ਆ ਵੀ ਡਿਸਕਾਊਂਟ ਦਿੰਦੇ ਆ, ਖੁਸ਼ ਹੋ ਕੇ ਤੁਹਾਡੇ ਕੋਲ ਆਉਂਦੇ। ਹੁਣ ਤੁਸੀਂ ਲੁਧਿਆਣੇ ਪਹੁੰਚ ਚੁੱਕੇ ਹੋ, ਤੁਹਾਨੂੰ ਪਤਾ ਹੈ ਲੁਧਿਆਣੇ ਨੂੰ ਕੀ ਦੇ ਰਹੇ?
ਵੀਰ ਜੀ, ਸਾਡੇ ਕੋਲ ਗੱਦਾ ਲਓ ਤੁਸੀਂ ਪੰਦਰਾਂ ਸੌ ਦਾ, ਸਾਡੇ ਕੋਲ ਲਓ ਭਾਵੇਂ ਦੋ ਹਜ਼ਾਰ ਦਾ, ਸਾਡੇ ਕੋਲ ਲਓ ਵੀਹ ਹਜ਼ਾਰ ਰੁਪਈਆਂ ਦਾ। ਸਾਡੇ ਵੱਲੋਂ ਗਿਆਰਾਂ ਤਰੀਕ ਤੋਂ ਲੈ ਕੇ ਮਹੂਰਤ ਵਾਲੇ ਦਿਨ ਤੋਂ ਲੈ ਕੇ ਰੱਖੜੀ ਵਾਲੇ ਦਿਨ ਤੱਕ ਹਰ ਗਾਹਕ ਨੂੰ ਇੱਕ ਬੈੱਡਸ਼ੀਟ ਫ੍ਰੀ ਦਿੱਤੀ ਜਾਏਗੀ। ਪਲੱਸ ਸਾਡੀ ਵੀਡੀਓ ਜਿਹੜੇ ਵੀ ਇਹ ਦੇਖ ਰਹੇ ਨੇ, ਸ਼ੇਅਰ ਕਰਨਗੇ, ਪਹਿਲੇ ਦਸ ਬੰਦਿਆਂ ਨੂੰ ਇੱਕ ਗੱਦੇ ਦਾ ਜੋੜਾ ਫ੍ਰੀ ਦਿੱਤਾ ਜਾਏਗਾ। ਆਲਾ ਫਲੈਸ਼ ਕੰਪਨੀ ਦਾ ਪਹਿਲੇ ਦਸ ਬੰਦਿਆਂ ਨੂੰ ਗੱਦੇ ਦਾ ਜੋੜਾ ਬਿਲਕੁਲ ਫ੍ਰੀ, ਕੋਈ ਪੈਸੇ ਨਹੀਂ ਲਵਾਂਗੇ। ਜਿਹੜੇ ਬੰਦੇ ਵੀਡੀਓ ਸ਼ੇਅਰ ਕਰਨਗੇ, ਪਹਿਲੇ ਦਸ ਬੰਦਿਆਂ ਨੂੰ ਗੱਦਾ ਫ੍ਰੀ ਦਿੱਤਾ ਜਾਏਗਾ।
ਫੈਸਟੀਵਲ ਆ ਰਿਹਾ, ਦੀਵਾਲੀ ਆ ਰਹੀ ਹੈ, ਇਸ ਤੋਂ ਬਾਅਦ ਬਹੁਤ ਸਾਰੇ ਫੈਸਟੀਵਲ ਸਾਰੇ ਸਾਰਿਆਂ ਨੇ ਆਫਰ ਕਰ ਕਰ ਦੇਣੇ ਆ, ਤੁਸੀਂ ਵੀ ਕਰ ਰਹੇ ਹੋ ਫਿਰ?
ਨਹੀਂ ਨਹੀਂ ਵੀਰ ਜੀ, ਸਾਡੇ ਕੋਲ ਥੋੜਾ ਉਲਟ ਹੁੰਦਾ। ਸਾਡੇ ਕੋਲ ਤੁਹਾਨੂੰ ਸਪੈਸ਼ਲ ਡਿਸਕਾਊਂਟ ਮਿਲੇਗਾ। ਹੁਣ ਜਿਵੇਂ ਇੱਕ ਗੱਦਾ ਆ, ਦੇਖੋ ਐਗਜ਼ਾਮਪਲ ਦੇ ਤੌਰ ਤੇ ਆ ਮਾਰਕੀਟ 'ਚ ਸੱਤ ਹਜ਼ਾਰ ਦਾ ਵਿਕ ਰਿਹਾ, ਕੋਈ ਕਹਿ ਦਿੰਦਾ ਇਹਦੇ ਨਾਲ ਅਸੀਂ ਦੀਵਾਲੀ ਦੇ ਜੀ ਕੰਬਲ ਫ੍ਰੀ ਕਰਤਾ ਪੰਜ ਸੌ ਰੁਪਈਆਂ ਦਾ, ਉਹ ਰੇਟ ਵਿੱਚ ਲੱਗੇ ਹੁੰਦੇ ਆ। ਸਾਡੇ ਕੋਲ ਸਪੈਸ਼ਲ ਪੰਜ ਸੌ ਰੁਪਈਆ ਰੇਟ ਤੋਂ ਲੈਸ ਮਿਲੇਗਾ ਜੀ। ਅਸੀਂ ਇੱਕੋ ਗੱਲ ਖਤਮ ਕਰਦੇ ਹਾਂ, ਸਾਡੇ ਕੋਲ ਕੋਈ ਵੀ ਚੀਜ਼ ਲਓਗੇ ਜੀਐਸਟੀ ਬਿੱਲ ਮਿਲੂਗਾ, ਆਪਣਾ ਟਰਾਈ ਕਰਕੇ ਆਓ, ਰਿਟਰਨ ਚ ਗਰੰਟੀ ਹੋਏਗੀ ਬਿੱਲ ਦੇ ਉੱਪਰ, ਮਿਲੂਗਾ ਬ੍ਰਾਂਡ ਦਾ, ਬ੍ਰਾਂਡ ਦਾ ਗੱਦਾ ਵੀ ਤੁਹਾਨੂੰ ਅਸੀਂ ਦੋ ਹਜ਼ਾਰ ਤੋਂ ਵਧੀਆ ਗੱਦਾ ਗਰੰਟੀ ਵਾਲਾ ਦੇਵਾਂਗੇ ਜੀ।
ludhiana ਵਾਸੀ ਇਹ ਚਾਹੁੰਦੇ ਨੇ ਵੀ ਅਸੀਂ ਜਿਹੜਾ ਗੱਦਾ ਲੈ ਕੇ ਜਾਈਏ ਕੰਫਰਟੇਬਲ ਹੋਵੇ, ਸਸਤਾ ਨਾ ਹੋਵੇ, ਕੰਫਰਟੇਬਲ ਹੋਵੇ, ਉਹਦੇ ਵਾਸਤੇ ਕੀ ਸੋਚਿਆ ਤੁਸੀਂ?
ਵੀਰ ਜੀ, ਉਹਦੇ ਵਿੱਚ ਸਾਡੇ ਕੋਲ ਮੈਮਰੀ Mattress ਆਂਦਾ ਇੱਕ ਦੋ ਪਲੱਸ ਦੋ ਵਾਲਾ ਗੱਦਾ, ਮਾਰਕੀਟ ਕੋਈ ਦਸ ਦਾ ਵੇਚਦਾ, ਕੋਈ ਬਾਰਾਂ ਦਾ ਵੇਚਦਾ, ਉਹ ਵੀ ਲੋਕਲ ਦੇ ਵਿੱਚ। ਕੰਪਨੀ ਦਾ ਤਾਂ ਛੱਡ ਹੀ ਦੋ ਨਾਮ, ਕੰਪਨੀ ਦਾ ਹੁਣ ਕੋਈ ਪਹਿਲਾਂ ਹੀ ਪੰਜਾਹ ਪੰਜਾਹ ਪਰਸੈਂਟ ਐਮ ਆਰ ਪੀਆਂ ਵਧਾ ਕੇ ਲਾਤੀਆਂ ਦੇਸੀ ਦਾ ਕੋਈ ਫਾਇਦਾ ਨਹੀਂ ਹੈ। ਜਿਹੜੀਆਂ ਵੱਡੀਆਂ ਕੰਪਨੀਆਂ ਹੁੰਦੀਆਂ ਉਹਨਾਂ ਦਾ ਵੀਹ ਪਰਸੈਂਟ ਮਾਰਜਨ ਹੁੰਦਾ, ਸਾਡੇ ਕੋਲ ਅਠਾਰਾਂ ਪਰਸੈਂਟ ਕੰਪਨੀ ਦੇ ਗੱਦੇ ਤੇ ਸਿੱਧਾ ਡਿਸਕਾਊਂਟ ਹੈਗਾ ਹੀ ਹੈਗਾ ਜੀ। ਕੋਈ ਵੀ ਗੱਦਾ ਕੰਪਨੀ ਦਾ ਲਓ, ਅਠਾਰਾਂ ਪਰਸੈਂਟ ਤੁਹਾਨੂੰ ਮਾਰਜਨ ਲੈਸ ਮਿਲੇਗਾ, ਪਲੱਸ ਦੋ ਹਜ਼ਾਰ ਦਾ ਪੁਰਾਣਾ ਵੀ ਕੱਟਿਆ ਜਾਏਗਾ। ਜਿਵੇਂ ਦਸ ਹਜ਼ਾਰ ਦਾ ਗੱਦਾ ਹੈ, ਅਠਾਰਾਂ ਸੌ ਰੁਪਈਆ ਮੋਟਾ ਮੋਟਾ ਲੈਸ ਹੋ ਗਿਆ ਪੁਰਾਣੇ ਡਿਸਕਾਊਂਟ, ਦੋ ਹਜ਼ਾਰ ਰੁਪਈਆ ਲੈਸ ਹੋ ਗਿਆ ਪੁਰਾਣੇ ਗੱਦਿਆਂ ਦਾ, ਤੁਹਾਨੂੰ ਉਹੀ ਗੱਦਾ ਛੇ ਹਜ਼ਾਰ ਰੁਪਏ ਦਾ ਮਿਲੇਗਾ, ਬਾਹਠ ਸੌ ਰੁਪਏ ਦਾ।
ਇਹ ਸਿਰਫ ਟੀਜੀ ਫਰਨੀਚਰ ਜਿਹੜਾ ਪੁਰਾਣੇ ਗੱਦੇ ਵਾਪਸ ਲੈਂਦਾ ਜਾਂ ਹੋਰ ਵੀ ਸਾਰੇ ਲੈ ਲੈਂਦੇ ਆ?
ਦੇਖੋ, ਵੀਡੀਓ ਤੋਂ ਬਾਅਦ, ਇਹ ਵੀਡੀਓ ਤੋਂ ਬਾਅਦ ਬੜੇ ਖੁੱਲ ਜਾਣਗੇ, ਪਰ ਪੂਰੇ ਇੰਡੀਆ ਦੇ ਵਿੱਚ ਅਸੀਂ ਗਿਣਤੀ ਦੇ ਸੱਤ ਅੱਠ ਬੰਦੇ ਆ ਜਿਨ੍ਹਾਂ ਦੀ ਕੰਪਨੀ ਨਾਲ ਡੀਲ ਹੈ। ਪੰਜਾਬ ਦੇ ਵਿੱਚ ਤਿੰਨ ਚਾਰ ਬੰਦੇ ਆ, ਇੱਕ ਸਾਡੇ ਅਸੀਂ ਲੁਧਿਆਣੇ, ਇੱਕ ਪਟਿਆਲੇ, ਇਦਾਂ ਇੱਕ ਅੱਧਾ ਅੰਮ੍ਰਿਤਸਰ ਵੀ ਹੈਗਾ, ਗੁਰਦਾਸਪੁਰ ਵੀ ਹੈਗਾ ਜੀ।
ਅੱਛਾ, ਕਿੱਥੇ ਕਿੱਥੇ ਨੇ ਤੁਹਾਡੇ ਟੀਜੀ ਸ਼ੋਰੂਮਸ?
ਸਾਡੇ ਲੁਧਿਆਣੇ ਹੈ ਜੀ ਤੇ ਪਟਿਆਲੇ ਹੈ। ਬੜੀ ਜਲਦੀ ਅਸੀਂ ਬੜੀ ਜਲਦੀ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਜੀਰਕਪੁਰ ਵੀ ਦੇਵਾਂਗੇ। ਜੀਰਕਪੁਰ ਵੀ ਸਾਡਾ ਸ਼ੋਰੂਮ ਖੁੱਲ ਰਿਹਾ ਹੈ, ਹਾਰਡਲੀ ਪੰਦਰਾਂ ਵੀਹ ਦਿਨ ਚ ਉੱਥੇ ਵੀ ਓਪਨਿੰਗ ਕਰ ਦਾਂਗੇ ਜੀ।
ਅੱਛਾ, ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਗੱਲ ਕਰੀਏ, ਕੰਪੀਟੀਸ਼ਨ ਬਹੁਤ ਹੈ, ਕਿਉਂਕਿ ਲੋਕਾਂ ਨੇ ਅੱਜਕੱਲ ਕੀ ਹੈਗਾ ਵੀ ਕਈ ਲੋਕ ਸਸਤਾ ਵੀ ਭਾਲਦੇ ਆ ਪਰ ਕੁਆਲਿਟੀ ਵੀ ਭਾਲਦੇ ਆ। ਲੋਕ ਕਿਉਂ ਆਣ ਤੁਹਾਡੇ ਕੋਲ?
ਸਾਡੇ ਕੋਲ ਸਿਰਫ ਜੇ ਤਾਂ ਬ੍ਰਾਂਡ ਲੈਣਾ ਜੀ, ਕੰਪਨੀ ਦੀ ਚੀਜ਼ ਲੈਣੀ ਹੈ। ਲੋਕਲ 'ਚ ਤੇ ਕੰਪਨੀ 'ਚ ਕੀ ਫਰਕ ਹੁੰਦਾ? ਲੋਕਲ 'ਚ ਮੂੰਹ 'ਚ ਆਪਾਂ ਕਹਿ ਦਿੰਨੇ ਆ, ਬਾਅਦ 'ਚੋਂ ਪੁਗਾਉਂਦੇ ਨਹੀਂ ਆ। ਕੰਪਨੀ 'ਚ ਕੀ ਹੁੰਦਾ, ਜੋ ਲਿਖਿਆ ਹੋਏਗਾ ਉਹ ਪੁਗਾਣੀ ਪਏਗੀ, ਬਿੱਲ ਮਿਲੂਗਾ। ਜਿਵੇਂ ਪੰਜ ਸਾਲ ਦੀ ਗਾਰੰਟੀ ਹੈ, ਪੰਜ ਸਾਲ ਦੇ ਵਿੱਚ ਤੁਹਾਡਾ ਗੱਦਾ ਖਰਾਬ ਹੋ ਗਿਆ, ਤੁਹਾਨੂੰ ਬਦਲ ਕੇ ਨਵਾਂ ਮਿਲ ਜਾਣਾ, ਇਹ ਹੁੰਦਾ ਕੰਪਨੀ ਦਾ ਫਾਇਦਾ। ਲੋਕਲ 'ਚ ਕੀ ਹੁੰਦਾ, ਕੱਲ ਨੂੰ ਖਰਾਬ ਹੋ ਜੇ, ਉਹ ਪਹਿਲਾਂ ਹੀ ਤੁਸੀਂ ਪੰਜ ਸੱਤ ਹਜ਼ਾਰ ਰੁਪਏ ਮਹਿੰਗਾ ਲਿਆ ਹੁੰਦਾ, ਅਗਲਾ ਤੁਹਾਨੂੰ ਬਦਲ ਦੂਗਾ ਜਾਂ ਥਰਮੋ ਸ਼ੀਟ ਲਾ ਕੇ ਦੁਬਾਰਾ ਚੇਪ ਕੇ ਦੇ ਦੂਗਾ। ਕੰਪਨੀ ਦੇ ਵਿੱਚ ਕੋਈ ਵੀ ਗੱਦਾ ਲਓਗੇ, ਤੁਹਾਨੂੰ ਬਦਲ ਕੇ ਨਵਾਂ ਹੀ ਮਿਲੂਗਾ।
ਰਿਪੇਅਰ ਨਹੀਂ ਹੋਏਗੀ, ਰਿਪਲੇਸਮੈਂਟ ਕਰਕੇ ਦੇਵਾਂਗੇ ਜੀ।
ਤੁਸੀਂ ਰਿਪਲੇਸ ਕਰਕੇ ਦੋਗੇ ਉਹਦੇ ਮਤਲਬ ਬਿਲਕੁਲ ਉਹਦੀ ਰਿਪੇਅਰ ਨਹੀਂ ਕਰੋਗੇ?
ਬਿਲਕੁਲ ਜੀ, ਬਿਲਕੁਲ ਰਿਪੇਅਰ ਨਹੀਂ ਕਰਾਂਗੇ, ਨਾਲੇ ਅਸੀਂ ਨਾਲਮ ਨਾਲ ਤੁਹਾਨੂੰ ਗੱਦਾ ਬਦਲ ਕੇ ਦੇਵਾਂਗੇ ਜੀ।
ਸਰ, ਔਨ ਕੈਮਰਾ ਬੈਠੇ ਹੋ, ਕੱਲ ਨੂੰ ਇਹ ਨਾ ਹੋਵੇ ਵੀ ਕਿ ਇੱਥੇ ਕੋਈ ਤੁਹਾਡਾ ਹੋਰ ਬੈਠਾ ਹੋਵੇ, ਉਹ ਕਵੇ ਨਹੀਂ ਜੀ ਅਸੀਂ ਸਾਡੇ ਇੱਥੇ ਦਾ ਨਹੀਂ ਹੈਗਾ, ਉੱਥੇ ਦਾ ਨਹੀਂ ਹੈਗਾ।
ਵੀਰ ਜੀ ਦੇਖੋ,
ਔਨ ਕੈਮਰਾ ਕਹਿ ਰਹੇ ਹੋ ਤੁਸੀਂ।
ਜਿਹੜੇ ਸਾਨੂੰ ਜਾਣਦੇ ਨੇ, ਸਾਡੀਆਂ ਵੀਡੀਓ ਦੋ ਹਜ਼ਾਰ ਵੀਹ ਤੋਂ ਪੈਣੀਆਂ ਸ਼ੁਰੂ ਹੋਈਆਂ। ਸਾਡਾ ਇਹ ਕੰਮ ਮੇਰੇ ਦਾਦਾ ਜੀ ਦਾ ਕੰਮ ਹੈ, ਪੰਜਾਹ ਸਾਲ ਤੋਂ ਕੰਮ ਚੱਲਦਾ ਆ ਰਿਹਾ। ਪਟਿਆਲੇ ਦੇ ਵਿੱਚ ਸਾਡੇ ਪੰਜ ਸ਼ੋਰੂਮ ਹੈ, ਲੁਧਿਆਣੇ 'ਚ ਪ੍ਰਮਾਤਮਾ ਦੀ ਕਿਰਪਾ ਇਹ ਪਹਿਲਾ ਹੈ, ਪਰ ਬੜੀ ਜਲਦੀ ਦੂਜਾ ਵੀ ਹੋ ਸਕਦਾ ਹੈ। ਅਸੀਂ ਉਰੇ ਕੰਪਨੀ ਦਾ ਮਾਲ ਵੇਚਣ ਆਏ ਆ, ਕੰਪਨੀ ਵੱਲੋਂ ਹੀ ਸਲੀਪ ਸਪਾਈਨ ਫਲੈਸ਼ ਔਰ ਸਲੀਪ ਵੇਵ ਦਾ ਕਿਤੇ ਵੀ ਹਰ ਦੁਕਾਨ ਤੇ ਵੱਡੇ ਬ੍ਰਾਂਡ ਚਲੇ ਜਾਓ, ਹਰ ਸ਼ੋਰੂਮ 'ਚ ਪਿਆ ਉਹੀ ਗੱਦਾ ਉਰੇ ਮਿਲੂਗਾ, ਸਪੈਸ਼ਲ ਡਿਸਕਾਊਂਟ ਤੇ ਮਿਲੇਗਾ। ਉਵੇਂ ਹੁਣ ਜਿਵੇਂ ਗੱਦਿਆਂ ਦੀ ਗੱਲ ਕੀਤੀ ਹੈ, ਤੁਹਾਨੂੰ ਸਿੱਧਾ ਕਿਹਾ ਕੋਈ ਮਹਿੰਗੇ ਇਹ ਨਹੀਂ ਵੀਹ ਹਜ਼ਾਰ ਦਾ ਗੱਦਾ ਲਓਗੇ ਤਾਂ ਅਸੀਂ ਪੁਰਾਣੇ ਕੱਟਾਂਗੇ। ਸਾਡੇ ਕੋਲੋਂ ਚਾਰ ਹਜ਼ਾਰ ਦਾ ਗੱਦਾ ਲਓਗੇ ਤਾਂ ਵੀ ਤੁਹਾਡਾ ਰੂਮ ਵਾਲਾ, ਤਲਾਈ, ਨਾਰੀਅਲ, ਫੋਮ, ਕੰਬਲ ਕਿਸੇ ਵੀ ਤਰ੍ਹਾਂ ਦਾ ਲੈ ਆਓ, ਦੋ ਹਜ਼ਾਰ ਵਿੱਚ ਜੋੜਾ ਕੱਟਾਂਗੇ। ਭਾਵੇਂ ਚਾਰ ਹਜ਼ਾਰ ਵਾਲਾ ਗੱਦਾ ਲਓ, ਭਾਵੇਂ ਚਾਲੀ ਹਜ਼ਾਰ ਦਾ ਗੱਦਾ ਲਓ, ਦੋ ਹਜ਼ਾਰ ਅਸੀਂ ਤੁਹਾਡਾ ਪੁਰਾਣੇ ਦਾ ਕੱਟਾਂਗੇ ਕੱਟਾਂਗੇ।
ਹੂੰ ਇੱਧਰ ਪਾਸੇ ਵੱਡੇ ਵੱਡੇ ਵੀ ਗੱਦੇ ਰੱਖੇ ਹੋਏ ਨੇ, ਇਹਦੇ ਇਹਦੇ ਬਾਰੇ ਵੀ ਦੱਸ ਦਿਓ, ਕਿਉਂਕਿ ਸਾਡੇ ਵਿਊਅਰਸ ਨੇ ਪੁੱਛਣਾ ਵੀ ਇੱਧਰ ਨਹੀਂ ਦਿਖਾਇਆ ਤੁਸੀਂ।
ਸਾਡੇ ਕੋਲ ਵੀਰ ਜੀ ਜਿਹੜਾ ਵਨ ਪੀਸ ਗੱਦਾ ਹੁੰਦਾ, ਵਨ ਪੀਸ ਜਿਹਨੂੰ ਕਹਿ ਦਿੰਦੇ ਆ, ਉਹ ਸ਼ੁਰੂਆਤ ਹੈਗੀ ਹੈ ਸੱਤ ਹਜ਼ਾਰ ਤੋਂ। ਸੱਤ ਹਜ਼ਾਰ ਤੋਂ ਲੈ ਕੇ ਇਸ ਟਾਈਮ ਅੱਜ ਜਦੋਂ ਵੀਡੀਓ ਬਣਾ ਰਹੇ ਆ ਪੰਜਾਹ ਹਜ਼ਾਰ ਤੱਕ ਹੈਗਾ। ਬੜੀ ਜਲਦੀ ਉਰੇ ਵੀ ਤੁਹਾਨੂੰ ਦੋ ਦੋ ਲੱਖ ਰੁਪਏ ਦੇ ਗੱਦੇ ਲਗਜ਼ਰੀ Mattress ਵੀ ਮਿਲਣਗੇ। ਜਿਹੜਾ ਅੱਜ ਦੇ ਸਮੇਂ 'ਚ ਮੈਮਰੀ ਸਪਰਿੰਗੀ ਗੱਦੇ ਚੱਲ ਰਹੇ ਨੇ, ਜਿਨ੍ਹਾਂ ਦੀ ਕੁਝ ਐਮ ਆਰ ਪੀ ਕੋਈ ਪੈਂਤੀ ਚਾਲੀ ਹਜ਼ਾਰ ਰੁਪਏ ਹੈਗੀ ਹੈ, ਸਾਡੇ ਕੋਲ ਤੁਹਾਨੂੰ ਉਹ ਗੱਦਾ ਪੱਚੀ ਛੱਬੀ ਹਜ਼ਾਰ 'ਚ ਟੌਪ ਦਾ ਬ੍ਰਾਂਡ ਦਾ ਗੱਦਾ ਮਿਲ ਜੂਗਾ। ਵੈਸੇ ਜਿਹੜੇ ਲਗਜ਼ਰੀ Mattress ਸਾਡੇ ਕੋਲ ਸ਼ੁਰੂ ਹੈ ਅੱਠ ਹਜ਼ਾਰ ਰੁਪਏ ਤੋਂ ਲਗਜ਼ਰੀ Mattress ਸ਼ੁਰੂ ਹੈ ਸਾਡੇ ਕੋਲ ਜੀ।
ਹੂੰ ਤੇ ਇਹ ਇੱਧਰ ਜਿਹੜਾ ਇਹ ਗੱਦਾ ਵੀ ਬਣ ਜਾਂਦਾ ਹੈਗਾ, ਬੈੱਡ ਵੀ ਬਣ ਜਾਂਦਾ ਹੈਗਾ, ਇਹਦੇ ਵਾਸਤੇ ਵੀ ਕੋਈ ਆਫਰ ਦੇ ਰਹੇ ਹੋ ludhiana ਵਾਸੀਆਂ ਲਈ?
ਹਾਂਜੀ ਹਾਂਜੀ, ਆਹ ਦੇਖੋ, ਬਿਲਕੁਲ ਦੇ ਰਹੇ ਹਾਂ। ਦੇਖੋ ਜੀ, ਆਹ ਦੇਖੋ, ਇਹ ਗਿਆਰਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਰੱਖੜੀ ਤੱਕ ਸਪੈਸ਼ਲ ਆਫਰ ਹੈ। ਇਹ ਵੈਸੇ ਅਸੀਂ ਵੇਚਦੇ ਹਾਂ ਪੱਚੀ ਸੌ ਰੁਪਏ ਦਾ ਜੀ, ਸਪੈਸ਼ਲ ਰੱਖੜੀ ਤੱਕ ਆਫਰ ਹੈ। ਲੁਧਿਆਣੇ ਸ਼ੋਰੂਮ ਖੋਲਣ ਦੀ ਖੁਸ਼ੀ ਦੇ ਵਿੱਚ ਤੁਹਾਨੂੰ ਦਵਾਂਗੇ ਸਿਰਫ ਦਸ ਦਿਨ ਤੇਈ ਸੌ ਰੁਪਈਆਂ ਦਾ ਜੀ।
ਅੱਛਾ ਸਰ, ਲੁਧਿਆਣੇ ਕਿਵੇਂ ਪਹੁੰਚਣਾ ਹੋਇਆ ਤੁਹਾਡਾ, ਇਹ ਵੀ ਜਾਨਣਾ ਚਾਹਾਂਗੇ ਕਿ ਲੁਧਿਆਣੇ, ਪਟਿਆਲੇ ਦੇ ਵਿੱਚ ਤੁਹਾਡਾ ਬਹੁਤ ਨਾਮ ਸੁਣ, ਲੁਧਿਆਣੇ ਕਿਵੇਂ ਪਹੁੰਚਣਾ ਹੋਇਆ?
ਦੇਖੋ ਜੀ, ਹਰ ਬੰਦੇ ਨੂੰ ਹੁੰਦਾ ਹੈ ਆਪਣੀ ਚੈਨ ਬਣਾਉਣੀ। ਅਸੀਂ ਲੁਧਿਆਣੇ ਛੱਡੋ, ਜੀਰਕਪੁਰ ਪੰਦਰਾਂ ਵੀਹ ਦਿਨ ਚ ਉੱਥੇ ਵੀ ਓਪਨਿੰਗ ਹੋ ਜਾਂਦੀ ਹੈ। ਪਰਮਾਤਮਾ ਨੇ ਕੀਤਾ ਅਗਲੇ ਸਾਲ ਅਸੀਂ ਕੀ ਪਤਾ ਜਲੰਧਰ ਖੋਲੀਏ, ਕੀ ਪਤਾ ਅੰਮ੍ਰਿਤਸਰ ਖੋਲੀਏ। ਬੜੀ ਜਲਦੀ ਅਸੀਂ ਅੱਗੇ ਸ਼ੋਰੂਮ ਖੋਲ ਰਹੇ ਹਾਂ। ਪਲੱਸ ਮੇਰਾ ਕੋਈ ਭਰਾ ਕੰਮ ਕਰਨਾ ਚਾਹੁੰਦਾ ਹੋਵੇ, ਦੇਖੋ ਸਾਡੇ ਕੋਲ ਸਭ ਤੋਂ ਵੱਡੀ ਸਹੂਲਤ ਤੁਹਾਨੂੰ ਮਿਲੇਗੀ ਤਾਂ ਕੰਪਨੀ ਦਾ ਮਾਲ ਲੱਖ ਰੁਪਏ ਦੇ ਵਿੱਚ ਅਸੀਂ ਤੁਹਾਨੂੰ ਕੰਮ ਕਰਵਾ ਦਾਂਗੇ। ਜਿੰਨੇ ਦਾ ਤੁਸੀਂ ਲੱਖ ਰੁਪਏ ਦਾ ਮਾਲ ਲਓਗੇ ਤੇ ਲੱਖ ਦੇ ਨਾਲ ਤੁਹਾਨੂੰ ਪੰਜਾਹ ਦਿਨ ਦੇ ਉਧਾਰ ਚ ਦਵਾਂਗੇ। ਦੋ ਲੱਖ ਦਾ ਲਓਗੇ, ਦੋ ਲੱਖ ਦਾ ਨਾਲ ਦਵਾਂਗੇ। ਪੰਜ ਲੱਖ ਦਾ ਮਾਲ ਲਓਗੇ, ਪੰਜ ਲੱਖ ਦਾ ਨਾਲ ਦਵਾਂਗੇ। ਜਿਹੜਾ ਮਾਲ ਤੁਹਾਡਾ ਨਹੀਂ ਵਿਕੇਗਾ ਉਹ ਵਾਪਿਸ ਵੀ ਲਵਾਂਗੇ ਸੱਠ ਦਿਨ ਦੇ ਅੰਦਰ ਅੰਦਰ।
ਅੱਛਾ।
ਜੇ ਕੋਈ ਮੇਰਾ ਭਰਾ, ਮੇਰੀ ਕੋਈ ਭੈਣ, ਕੋਈ ਮੇਰੀ ਮਾਂ ਕੰਮ ਕਰਨਾ ਚਾਹੁੰਦੀ ਹੈ ਕਿਸ਼ਤਾਂ ਦੇ ਘਰੇ ਬੈਠੇ, ਅਸੀਂ ਹਰ ਤਰ੍ਹਾਂ ਦੀ ਸਹੂਲਤ ਉਹਨਾਂ ਨੂੰ ਉਪਲਬਧ ਕਰਾਵਾਂਗੇ। ਕੰਪਨੀ ਦਾ ਮਾਲ ਦਵਾਂਗੇ, ਲੱਖ ਦੇ ਨਾਲ ਤੁਹਾਨੂੰ ਲੱਖ ਰੁਪਏ ਦਾ ਉਧਾਰ ਵੀ ਦੇਵਾਂਗੇ, ਤੁਸੀਂ ਵੇਚ ਕੇ ਸਾਨੂੰ ਪੈਸੇ ਦਿਓ।
ਅੱਛਾ, ludhiana ਤੋਂ ਬਾਹਰ ਜੇ ਕਿਸੇ ਨੇ ਤੁਹਾਡੇ ਟੀਜੀ ਫਰਨੀਚਰਸ ਤੋਂ ਆ ਗੱਦੇ ਮੰਗਾਣੇ ਹੋਣ ਤਾਂ ਕਿਵੇਂ ਮੰਗਾਉਣਗੇ?
ਸਾਨੂੰ ਸਿਰਫ ਵੀਡੀਓ ਤੇ ਸਕਰੀਨਸ਼ਾਟ ਖਿੱਚ ਕੇ ਸਾਡੇ ਨੰਬਰ ਤੇ WhatsApp ਕਰੋ, Google Pay ਕਰੋ, ਗੱਦਾ ਤੁਹਾਨੂੰ ਪਹੁੰਚ ਕਰ ਦਾਂਗੇ। ਪਲੱਸ ਸਾਡੇ ਕੋਲ ਲੁਧਿਆਣੇ ਵਿੱਚ ਸਪੈਸ਼ਲ ਆਫਰ ਹੈ ਜੀ, ਜੇ ਤੁਸੀਂ ਤੁਹਾਡਾ ਬਜਟ ਨਹੀਂ ਹੈਗਾ, ਤੁਸੀਂ ਕਿਸ਼ਤਾਂ ਤੇ ਲੈਣਾ ਚਾਹੁੰਦੇ ਹੋ, ਬਜਾਜ ਫਾਈਨੈਂਸ ਤੇ ਵੀ ਮਿਲੂਗਾ ਇੱਕ ਰੁਪਿਆ ਦੇ ਕੇ, ਕੋਈ ਵਿਆਜ ਨਹੀਂ ਲੱਗੂਗਾ। ਜਿਵੇਂ ਦਸ ਹਜ਼ਾਰ ਦਾ ਗੱਦਾ ਹੈ, ਉਹਦੀਆਂ ਦਸ ਕਿਸ਼ਤਾਂ ਹੋ ਜਾਣਗੀਆਂ, ਹਜ਼ਾਰ ਰੁਪਏ ਦੀ ਕਿਸ਼ਤ, ਦਸ ਕਿਸ਼ਤਾਂ ਬਜਾਜ ਫਾਈਨੈਂਸ ਤੇ। ਜਿਹਦਾ ਬਜਾਜ ਵੀ ਨਹੀਂ ਬਣਿਆ ਪਿਆ, ਉਹਦਾ ਪ੍ਰਾਈਵੇਟ ਵੀ ਕਰ ਰਹੇ ਆ ਜੀ। ਹਾਂਜੀ ਵੀਰ ਜੀ।
ਤੇ ਲਓ ਜੀ, ਜੇ ਵੀਡੀਓ ਤੁਸੀਂ ਸ਼ੇਅਰ ਕਰਕੇ ਆਓਗੇ ਤਾਂ ਉਹਦੇ ਲਈ ਵੀ ਆਫਰ ਜਿਹੜਾ ਵੈ ਭਾਜੀ ਉਹਨਾਂ ਨੇ ਲਾ ਦਿੱਤਾ ਹੈਗਾ, ਕਿਉਂਕਿ ਲੁਧਿਆਣੇ ਦੇ ਵਿੱਚ ਟੀਜੀ ਫਰਨੀਚਰ ਜਿਹੜਾ ਆ ਚੁੱਕਾ ਹੈ। ਪਟਿਆਲੇ ਦੇ ਵਿੱਚ ਇਹਨਾਂ ਨੇ ਆਪਣੇ ਪੈਰ ਜਿਹੜੇ ਨੇ ਉਹ ਪਸਾਰੇ ਹੋਏ ਨੇ, ਪਰ ਲੁਧਿਆਣੇ ਸ਼ਹਿਰ ਦੇ ਵਿੱਚ ਪਹਿਲੀ ਵਾਰੀ। ਹਾਂਜੀ ਬਾਈ, ਕੀ ਕਹਿ
ਇੱਕ ਸਾਡੇ ਕੋਲ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਆ, ਕੱਲੇ ਗੱਦੇ ਨਹੀਂ, ਸਾਡੇ ਕੋਲ ਸੋਫਿਆਂ ਦਾ ਕੱਪੜਾ, ਮੈਟ ਹੋ ਗਏ, ਚਾਦਰਾਂ, ਕੰਬਲ, ਇਹ ਸਾਰਾ ਕੁਝ ਮਿਲੂਗਾ। ਸੋਫੇ ਦਾ ਕੱਪੜਾ ਤਾਂ ਸ਼ੁਰੂ ਹੋ ਚੁੱਕਾ ਹੈ, ਬੜੀ ਜਲਦੀ ਦੀਵਾਲੀ ਦੇ ਨੇੜੇ, ਦੀਵਾਲੀ ਆ ਮਹੀਨੇ ਕੁ ਬਾਅਦ branded bed sheet, branded blanket, ਹਰ ਚੀਜ਼ ਤੁਹਾਨੂੰ ਉਰੇ ਮਿਲੇਗੀ ਇੱਕੋ ਛੱਤ ਥੱਲੇ ਜੀ।
ਬਾਈ ਜੀ, ਜੇ ਮੰਨ ਲਓ ਕਿ ਜੋ ਤੁਸੀਂ ਕਹਿੰਦੇ ਵੀ ਦਸ ਸਾਲ ਦੀ ਗਾਰੰਟੀ ਹੈਗੀ ਹੈ ਸਾਡੇ ਕੋਲ, ਜੇ ਮੰਨ ਲਓ ਅੱਠਵੇਂ ਸਾਲ 'ਚ, ਪੰਜਵੇਂ, ਸੱਤਵੇਂ ਸਾਲ 'ਚ ਖਰਾਬ ਹੋ ਜਾਂਦਾ ਹੈ ਤਾਂ ਤੁਸੀਂ ਕੀ ਉਹਨੂੰ ਵਾਪਸ ਲਓਗੇ?
ਹਾਂਜੀ ਦੇਖੋ ਵੀਰ ਜੀ, ਇੱਕ ਚੀਜ਼ ਦਿਖਾਣਾ, ਹੁਣ ਮੈਨੂੰ ਤਾਂ ਨਹੀਂ ਪਤਾ ਸੀ ਤੁਸੀਂ ਆਣਾ। ਆਹ ਦੇਖੋ, ਸਾਡੇ ਕੋਲ ਕੋਈ ਵੀ ਚੀਜ਼ ਲਓਗੇ ਅਸੀਂ ਐਵੇਂ, ਆਹ ਦੇਖੋ, ਇਹ ਹੁਣ ਗੱਦਾ ਵੇਚਿਆ ਹੁਣੇ ਚੌਦਾਂ ਹਜ਼ਾਰ ਰੁਪਈਆਂ ਦਾ। ਮੈਂ ਚੈਲੰਜ ਕਰਦਾ, ਚੈਲੰਜ, ਕੋਈ ਦੁਕਾਨਦਾਰ ਐਵੇਂ ਨਹੀਂ ਕਰਕੇ ਦਿੰਦਾ। ਜੀਐਸਟੀ ਨੰਬਰ ਹੈ ਮੇਰਾ। ਜਿਵੇਂ ਚੌਦਾਂ ਹਜ਼ਾਰ ਦਾ ਅਗਲੇ ਨੇ ਗੱਦਾ ਲਿਆ ਸੀ, ਪੰਜ ਸਾਲ ਦੀ ਗਾਰੰਟੀ ਸੀ ਕੱਪੜੇ ਸਮੇਤ, ਕਵਰ ਦੀ ਵੀ ਸੀ, ਅਗਲੇ ਪੰਜ ਸਾਲ ਕੱਲੇ ਗੱਦੇ ਦੀ ਸੀ। ਐਵੇਂ ਮੈਂ ਤਾਂ ਗਾਹਕਾਂ ਨੂੰ ਕਹਾਂਗਾ, ਜਿੱਥੋਂ ਮਰਜ਼ੀ ਚੀਜ਼ ਲਓ, ਪੱਕਾ ਬਿੱਲ ਲਓ। ਜਿਹੜਾ ਦੁਕਾਨਦਾਰ ਕਹਿੰਦਾ ਕਿ ਬਿੱਲ ਨਾ ਲਓ, ਤੁਹਾਨੂੰ ਪੈਸੇ ਛੱਡ ਦਿੰਦੇ ਆ, ਸਮਝੋ ਤੁਹਾਨੂੰ ਡੁਪਲੀਕੇਟ ਚੀਜ਼ ਦੇ ਰਿਹਾ। ਆਪਣਾ ਜੀਐਸਟੀ ਨਾਲ ਬਿੱਲ ਲੈ ਕੇ ਚੀਜ਼ ਲਓ, ਕੱਲਾ ਗੱਦਾ ਨਹੀਂ, ਕੋਈ ਵੀ ਚੀਜ਼ ਲੈਣੀ ਹੈ ਬਿੱਲ ਜ਼ਰੂਰ ਲਓ ਜੀ।
ਅੱਛਾ, ਕਈ ਗੱਦੇ ਇਸ ਤਰ੍ਹਾਂ ਵੀ ਹੁੰਦੇ ਨੇ ਜਿਹੜੇ ਬਾਡੀ ਨੂੰ ਖਰਾਬ ਕਰਦੇ ਨੇ, ਹਨਾ, ਰੈਸਟ ਉਹਨਾਂ ਨੂੰ ਪ੍ਰੋਪਰ ਨਹੀਂ ਮਿਲ ਪਾਉਂਦੀ, ਉਹਦੇ ਲਈ ਕੀ ਸੋਚਿਆ ਟੀਜੀ ਫਰਨੀਚਰ ਨੇ?
ਬਿਲਕੁਲ ਵੀਰ ਜੀ, ਦੇਖੋ, ਕਈ ਨਾ ਗੱਦੇ ਜਿਵੇਂ ਲੋਕਲ ਬੰਦੇ ਆ, ਉਹ ਆਪਾਂ ਲੈ ਆਉਂਦੇ ਆ ਸਸਤਾ ਗੱਦਾ, ਖਰਾਬ ਹੀ ਨਹੀਂ ਹੁੰਦਾ ਉਹ, ਪਰ ਉਹ ਆਪਣਾ ਸਰੀਰ ਜ਼ਰੂਰ ਖਰਾਬ ਕਰ ਦਿੰਦਾ। ਇਸ ਕਰਕੇ ਜਿਵੇਂ ਸਲੀਪ ਸਪਾਈਨ ਹੈ, ਆਰਥੋਪੈਡਿਕ ਗੱਦਾ ਇਹਨਾਂ ਦਾ ਇੰਨਾ ਸੋਹਣਾ, ਜਿਹਦੀ ਪਿੱਠ ਦਰਦ ਹੁੰਦੀ ਹੈ ਨਾ ਜੀ ਗੱਦੇ ਪੈਣ ਤੇ, ਜਿਹੜਾ ਕਹਿੰਦਾ ਮੈਨੂੰ ਦੂਜੇ ਪਾਸੇ ਬੈੱਡ ਤੇ ਲੇਟ ਕੇ ਕਿਸੇ ਦੇ ਨੀਂਦ ਨਹੀਂ ਆਉਂਦੀ, ਉਹ ਸਾਡੇ ਕੋਲ ਜ਼ਰੂਰ ਆਵੇ ਇੱਕ ਵਾਰ। ਜੇ ਪੰਦਰਾਂ ਵੀਹ ਦਿਨ 'ਚ ਉਹਦੀ ਪਿੱਠ ਦਰਦ ਠੀਕ ਨਾ ਹੋਈ, ਅਸੀਂ ਗੱਦਾ ਉਹਨੂੰ ਫ੍ਰੀ ਦੇ ਦਾਂਗੇ ਜੀ।
ਅੱਛਾ, ਸਭ ਤੋਂ ਸਸਤਾ, ਇੱਕ ਵਾਰੀ ਫਿਰ ਪੁੱਛ ਰਹੇ, ਸਭ ਤੋਂ ਸਸਤਾ ਜਿਹੜਾ ਤੇ ਵਧੀਆ ਕੁਆਲਿਟੀ ਦਾ ਕਿੰਨੇ ਪੈਸੇ 'ਚ ਤੁਸੀਂ ਦੇ ਰਹੇ ਹੋ?
ਦੇਖੋ, ਸਭ ਤੋਂ ਸਸਤਾ ਤਾਂ ਆ ਜਾਈਏ ਸਾਡੇ ਕੋਲ ਪੰਦਰਾਂ ਸੌ ਤੋਂ ਸ਼ੁਰੂ ਹੈ, ਪਰ ਜੇ ਅੱਛਾ ਗੱਦਾ ਲੈਣਾ, ਕੰਪਨੀ ਦਾ ਗੱਦਾ, ਛੇ ਹਜ਼ਾਰ ਦਾ ਗੱਦਾ ਹੈ ਜਿਹੜਾ ਟੌਪ ਦਾ ਮਾਡਲ ਹੈ ਇਹਨਾਂ ਦਾ, ਸਾਡੇ ਕੋਲ ਛੇ ਹਜ਼ਾਰ ਦਾ, ਮਾਰਕੀਟ ਦਸ ਦਸ ਹਜ਼ਾਰ ਦਾ ਵਿਕ ਰਿਹਾ।
ਇਹ ਪੰਦਰਾਂ ਸੌ ਤੁਸੀਂ ਉਹ ਵਾਲਾ ਕਹਿ ਰਹੇ ਹੋ ਜਿਹੜਾ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਰੁਪਏ ਦਾ ਬਾਹਰ ਮਾਰਕੀਟ 'ਚ ਵਿਕ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ, ਸਾਡੇ ਕੋਲ ਪੰਦਰਾਂ ਸੌ ਦਾ ਜੋੜਾ ਹੈ। ਗੱਲ ਆ ਗਈ ਕੰਪਨੀ ਦੇ ਗੱਦੇ ਦੀ। ਕੰਪਨੀ ਦਾ ਗੱਦਾ ਜਿਹੜਾ ਦਸ ਬਾਰਾਂ ਹਜ਼ਾਰ ਦਾ ਮਾਰਕੀਟ 'ਚ ਵਿਕ ਰਿਹਾ, ਸਾਡੇ ਕੋਲ ਤੁਹਾਨੂੰ ਮਿਲੇਗਾ ਗਿਆਰਾਂ ਤੋਂ ਲੈ ਕੇ ਵੀਹ ਤਰੀਕ ਤੱਕ ਛੇ ਹਜ਼ਾਰ ਦਾ ਜੋੜਾ ਵੀਰ ਜੀ।
ਉਹ ਵੀ ਜੇ ਕੋਈ ਤੁਹਾਨੂੰ ਪੁਰਾਣਾ ਗੱਦਾ ਵਾਪਸ ਕਰਦਾ ਤਾਂ ਉਹ ਵੀ ਲੈਸ।
ਚਾਰ ਦੋ ਹਜ਼ਾਰ ਦਾ, ਉਹ ਵੀ ਕੱਟ ਕੇ ਚਾਰ ਹਜ਼ਾਰ ਦਾ ਜੋੜਾ ਵੀਰ ਜੀ। ਚਾਰ ਹਜ਼ਾਰ ਦਾ ਰੂਮ ਵਾਲਾ, ਤਲਾਈਆਂ ਨਹੀਂ ਆਉਂਦੀਆਂ ਸੀ। ਚਾਰ ਹਜ਼ਾਰ ਦਾ ਗੱਦਾ ਕੰਪਨੀ ਦਾ, ਆਰਥੋਪੈਡਿਕ, ਵਾਟਰਪ੍ਰੂਫ, ਗਰੰਟੀ ਵਾਲਾ, ਵਿਦ ਬਿੱਲ ਗੱਦਾ ਦੇਵਾਂਗੇ ਜੀ। ਪਲੱਸ ਸਾਡੇ ਕੋਲ ਦਸ ਦਿਨ ਚ, ਗਿਆਰਾਂ ਤਰੀਕ ਦੀ ਦੀ ਓਪਨਿੰਗ ਹੈ, ਇਹ ਦਸ ਦਿਨਾਂ ਚ ਤੁਹਾਨੂੰ ਸਪੈਸ਼ਲ ਆਫਰ ਦੇਵਾਂਗੇ। ਪਲੱਸ ਜੋ ਚੀਜ਼ ਜਿਸ ਰੇਟ ਦੀ ਸਾਨੂੰ ਆ ਰਹੀ ਹੈ, ਉਸੇ ਰੇਟ 'ਚ ਅਸੀਂ ਗਾਹਕ ਨੂੰ ਉਪਲਬਧ ਕਰਾਵਾਂਗੇ। ਜਿਹੜਾ ਬੰਦਾ ਇਹ ਵੀਡੀਓ ਸ਼ੇਅਰ ਕਰੇਗਾ, ਪਹਿਲੇ ਦਸ ਬੰਦਿਆਂ ਨੂੰ ਅਸੀਂ ਉਹ ਗੱਦੇ ਫ੍ਰੀ ਦੇਵਾਂਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੋਈ ਭੈਣ ਭਰਾ ਨੇ ਕੰਮ ਕਰਨਾ ਹੈ, ਦੁਕਾਨ ਖੋਲ੍ਹਣੀ ਹੈ, ਤੇ ਸਾਡੇ ਨਾਲ ਸਾਡੇ ਨਾਲ ਸੰਪਰਕ ਕਰੋ ਜਾਂ ਸਾਨੂੰ ਫੋਨ ਕਰ ਲਓ ਜਾਂ ਸਾਡੇ ਕੋਲ ਉਰੇ ਆ ਜਾਓ।
ਡਿਲੀਵਰੀ ਕਿੱਥੇ ਕਿੱਥੇ ਕਰ ਸਕਦਾ TG furniture?
All over India ਦੀ ਡਿਲੀਵਰੀ ਹੈ ਵੀਰ ਜੀ। ਜੋ ਉਹਦਾ ਕੈਰੇਜ ਹੈ, ਉਹ ਤੁਹਾਨੂੰ ਦੇਣਾ ਪਊਗਾ। ਆਲ ਓਵਰ ਇੰਡੀਆ ਡਿਲੀਵਰੀ ਹੈ ਸਾਡੀ ਜੀ।
ਅੱਛਾ, ਜੇ ਤੁਹਾਡੇ ਕੋਲ ਟੀਜੀ ਫਰਨੀਚਰ ludhiana ਸ਼ਹਿਰ ਦੇ ਵਿੱਚ ਕਿਸੇ ਨੇ ਆਣਾ ਹੋਵੇ ਤਾਂ ਕਿੱਥੇ, ਐਡਰੈਸ ਕੀ ਹੈ?
ਹਾਂਜੀ, ਸੌਰੀ ਸਾਹਿਬ, ਐਡਰੈਸ ਤਾਂ ਅਸੀਂ ਦੱਸਣਾ ਹੀ ਭੁੱਲ ਗਏ ਸੀ। ਆ ਬੱਸ ਸਟੈਂਡ ਹੈ, ਬੱਸ ਸਟੈਂਡ ਦੇ ਨਾਲ ਹੀ ਭਰਤਨਗਰ ਭਰਤਨਗਰ ਹੈ, ਉਹਦਾ ਫਲਾਈਓਵਰ ਚੜ੍ਹਨਾ ਨਹੀਂ, ਮੁੜਦੇ ਸਾਰ ਪਾਣੀ ਵਾਲਾ ਪਾਣੀ ਵਾਲੀ ਟੈਂਕੀ ਵਾਲਾ ਪਾਰਕ ਹੈ, ਉਹਦੇ ਬਿਲਕੁਲ ਸਾਹਮਣੇ ਹੈ, ਜਿੱਥੇ ਮਾਲਿਸ਼ ਵਾਲੇ ਬਹਿੰਦੇ ਨੇ। ਜਵਾਹਰ ਲਾਲ ਕੈਂਪ, ਪਾਣੀ ਵਾਲੀ ਟੈਂਕੀ ਵਾਲਾ ਪਾਰਕ, ਭਰਤਨਗਰ ਚੌਂਕ ਤੇ ਟੀਜੀ ਫਰਨੀਚਰ ਦੇ ਨਾਮ ਤੋਂ ਹੈ ਜੀ।
ਆਨਲਾਈਨ ਨੰਬਰ, ਐਡਰੈਸ ਤੁਹਾਡਾ ਪਿਆ ਹੋਇਆ ਕਿਤੇ?
ਬਿਲਕੁਲ, ਸਾਡੇ ਗੂਗਲ ਤੇ ਸਾਡਾ ਮੈਪ ਤੇ ਪਿਆ ਪਿਆ, ਸਿੱਧੀ ਲੋਕੇਸ਼ਨ ਇਹ ਹੈ। ਸਾਡੇ ਨੰਬਰ ਹੈਗੇ ਆ ਜੀ ਅੱਠ ਦੋ ਪੰਜ ਚਾਰ ਜ਼ੀਰੋ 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 ਸੱਤ ਅੱਠ ਛੇ, ਅੱਠ ਦੋ ਪੰਜ ਚਾਰ ਜ਼ੀਰੋ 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 ਸੱਤ ਅੱਠ ਛੇ।
ਤੁਸੀਂ ਪਰਸਨਲ ਡੀਲਿੰਗ ਕਰਦੇ ਹੋ ਇਹ ਸਰ?
ਬਿਲਕੁਲ, ਮੈਂ ਉਹਨਾਂ ਮੇਰਾ ਉਰੇ ਛੋਟਾ ਬ੍ਰਦਰ ਹੁੰਦਾ, ਉਹਦਾ ਨਾਮ ਰਜਤ ਭਾਟੀਆ ਹੈ, ਜ਼ਿਆਦਾ ਉਰੇ ਉਹੀ ਡੀਲਿੰਗ ਕਰਦਾ, ਮੈਂ ਪਟਿਆਲੇ ਵਾਲੇ ਸ਼ੋਰੂਮ ਚ ਹੁੰਦਾ।
ਜੇ ਕੋਈ ਇਨਕੁਆਇਰੀ ਕਰਨੀ ਹੋਵੇ ਕਿਸੇ ਨੇ
ਹਾਂ, ਇਸ ਨੰਬਰ ਤੇ ਕਰੋ, ਬਾਕੀ ਦੂਜਾ ਨੰਬਰ ਵੀ ਅਸੀਂ ਉੱਪਰ ਤੁਹਾਨੂੰ ਦੇ ਦਿੰਦੇ ਆ ਫਲੈਸ਼ 'ਚ, ਤੁਸੀਂ ਦੋਨੋਂ ਨੰਬਰਾਂ ਤੇ ਕਾਲ ਕਰਕੇ ਆ ਸਕਦੇ ਹੋ ਜੀ।
ਫਲੈਸ਼। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪਟਿਆਲਾ ਦੇ ਮੰਨੇ ਪਰਮੰਨੇ ਟੀਜੀ ਫਰਨੀਚਰ ਵਾਲੇ ਹੁਣ ludhiana ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਹੁਣ ludhiana ਸ਼ਹਿਰ ਦੇ ਪਟਿਆਲਾ ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ ਪਏਗੀ, ludhiana ਦੇ ਵਿੱਚ ਹੀ ਤੁਹਾਨੂੰ ਉਹ ਸਾਰੇ ਬਿਹਤਰੀਨ ਗੱਦੇ ਜਿਹੜੇ ਨੇ ਉਹ ਮਿਲਣ ਵਾਲੇ ਨੇ ਟੀਜੀ ਫਰਨੀਚਰ ਵੱਲੋਂ। ਤਾਂ ਇਹ ਆਉਣਾ ਕਿੱਥੇ ਹੈ, ਤੁਹਾਨੂੰ ਐਡਰੈਸ ਵੀ ਦੱਸਿਆ, ਮੈਂ ਤੁਹਾਨੂੰ ਫਿਰ ਇੱਕ ਵਾਰ ਦੱਸ ਦਿੰਦਾ। ਸਭ ਤੋਂ ਪਹਿਲਾਂ ਤੁਸੀਂ ਲੁਧਿਆਣੇ ਦੇ ਬੱਸ ਸਟੈਂਡ ਆਉਣਾ ਹੈ। ਬੱਸ ਸਟੈਂਡ ਤੋਂ ਬਿਲਕੁਲ ਨਾਲ ਜਵਾਹਰ ਨਗਰ ਕੈਂਪ ਹੈਗਾ, ਉਸ ਕੈਂਪ ਦੇ ਵਿੱਚ ਆ ਕੇ ਤੁਸੀਂ ਕਿਸੇ ਤੋਂ ਵੀ ਪੁੱਛ ਲੈਣਾ ਹੈਗਾ ਟੀਜੀ ਫਰਨੀਚਰ, ਕਿਉਂਕਿ ਨਾਮ ਦੇ ਮੁਹਤਾਜ ਨਹੀਂ ਨੇ। ਇੱਥੇ ਪਹੁੰਚ ਕੇ ਤੁਸੀਂ ਵਧੀਆ ਤੇ ਕੁਆਲਿਟੀ ਵਾਲੇ ਗੱਦੇ ਜਿਹੜੇ ਲੈ ਸਕਦੇ ਹੋ। ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਇਹਨਾਂ ਗੱਦਿਆਂ ਦੀ ਜਿਹੜੀ ਸਹੂਲਤ ਹੈ ਉਹ ਲੈ ਸਕਣ ਤੇ ਵਧੀਆ ਕੁਆਲਿਟੀ ਦੇ ਗੱਦੇ ਆਪਣੇ ਘਰਾਂ ਦੇ ਵਿੱਚ ਲਗਾ ਸਕਣ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.